ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹਾਜ਼ਰ ਹਾਂ ਤੁਹਾਡੇ ਨਾਲ ਇੱਕ ਸੱਚੀ ਘਟਨਾ, ਜਿਹੜੀ ਕਿ ਬੜੀ ਦਰਦਨਾਕ ਵੀ ਹੈ ਤੇ ਬੜੀ ਕੀ ਸਿੱਖਿਆ ਦੇਣ ਵਾਲੀ ਵੀ ਘਟਨਾ ਹੈ। ਘਟਨਾ ਜੀ ਇੰਗਲੈਂਡ ਦੀ, ਇੰਗਲੈਂਡ, ਇੰਡੀਆ ਤੇ ਪਾਕਿਸਤਾਨ, ਜਿਹਦੇ ਵਿੱਚ ਤਿੰਨ ਦੇਸ਼ ਇਨਵੋਲਵ ਨੇ ਤੇ ਤਿੰਨ ਹੀ ਲੋਕ ਇਨਵੋਲਵ ਨੇ। ਉਹਦੇ ਵਿੱਚ ਇੱਕ ਸ਼ਾਇਰ ਨਾਮ ਦਾ ਲੜਕਾ ਜਿਹੜਾ ਸ਼ਾਇਰ ਅਲੀ, ਪਾਕਿਸਤਾਨ ਦਾ ਹੀ ਰਹਿਣ ਵਾਲਾ ਹੈ, ਤੇ ਦੂਜੇ ਪਾਸੇ ਹੈ ਸਨਾ ਨਾਮ ਦੀ ਲੜਕੀ, ਪਾਕਿਸਤਾਨ ਦੀ ਉਹ ਰਹਿਣ ਵਾਲੀ ਹੈ, ਤੇ ਤੀਜੇ ਪਾਸੇ ਹੈ ਇੱਕ ਇੰਡੀਅਨ ਪੰਜਾਬੀ ਲੜਕੀ ਹਰਮਹਿੰਦਰ ਕੌਰ ਸੰਘੇੜਾ। ਤਾਂ ਇਹਨਾਂ ਤਿੰਨਾਂ ਦੀ ਇੱਕ ਅਜਿਹੀ ਕਹਾਣੀ ਆ ਜਿਸ ਵਿੱਚ ਸਨਾ ਦੀ ਮੌਤ ਹੋ ਜਾਂਦੀ ਆ, ਤਾਂ ਉਸ ਦਾ ਜਿਹੜਾ ਕਤਲ ਦੀ ਜ਼ਿੰਮੇਵਾਰੀ ਹੈ ਤੇ ਸਜ਼ਾ 17 ਸਾਲ ਦੀ ਉਹ ਹਰਮਹਿੰਦਰ ਕੌਰ ਸੰਘੇੜਾ ਕੱਟ ਰਹੀ ਆ, ਤੇ ਦੂਜੇ ਪਾਸੇ ਆ ਜਿਹੜਾ ਸ਼ਾਇਰ ਅਲੀ ਨਾਮ ਦਾ ਬੰਦਾ, ਉਹ ਇੰਗਲੈਂਡ ਨੂੰ ਹਮੇਸ਼ਾ ਲਈ ਛੱਡ ਕੇ ਚਲਾ ਜਾਂਦਾ ਹੈ। ਕਿ ਇਹਨਾਂ ਦਾ ਇੱਕ ਤੀਹਰਾ ਜਿਹੜਾ ਪਿਆਰ ਦਾ ਸਰਕਲ ਸੀਗਾ, ਉਹ ਇਹਨਾਂ ਨੂੰ ਕਿਸ ਲੈਵਲ ਤੱਕ ਲੈ ਕੇ ਜਾਂਦਾ ਹੈ, ਜਿਹੜਾ ਟ੍ਰਾਇੰਗਲ ਬਣ ਗਿਆ ਸੀਗਾ, ਇੱਕ ਦੂਜੇ ਤੋਂ ਤਿੰਨਾਂ ਦੀ ਜੈਲਸੀ ਸੀਗੀ, ਜਾਂ ਫਿਰ ਅਜਿਹੀ ਕੀ ਗੁੱਥੀ ਸੀਗੀ ਜਿਹੜੀ ਕਿਸੇ ਨੂੰ ਸਮਝ ਨਹੀਂ ਆਈ ਅੱਜ ਤੱਕ ਵੀ, ਜਿਹੜਾ ਅੱਜ ਤੱਕ ਵੀ ਉਹ ਕੇਸ ਕੰਟੀਨਿਊ ਚੱਲ ਰਿਹਾ। ਇਹਦੇ ਬਾਰੇ ਵਿੱਚ ਅੱਜ ਆਪਾਂ ਗੱਲ ਕਰਾਂਗੇ। ਕਹਾਣੀ ਸ਼ੁਰੂ ਕਰਦੇ ਹਾਂ ਜੀ। ਕਹਾਣੀ ਆ 2005 ਦੀ। 2005 ਦੇ ਵਿੱਚ ਜਿਹੜਾ ਸ਼ਾਇਰ ਅਲੀ ਨਾਮ ਦਾ ਲੜਕਾ ਹੈ, ਉਹ ਪਾਕਿਸਤਾਨ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ। ਉਹਦਾ ਲਾਈਫ ਸਟਾਈਲ ਬੜਾ ਹੀ ਫਰੈਂਕ ਆ ਤੇ ਉਹਦਾ ਅਕਸਰ ਆਉਣ ਜਾਣ ਕਲੱਬਾਂ ਦੇ ਵਿੱਚ ਰਹਿੰਦਾ, ਤੇ ਜਿਹੜਾ ਲੜਕੀਆਂ ਲਈ ਆਮ ਗੱਲ ਆ, ਲੜਕੀਆਂ ਨੂੰ ਯੂਜ਼ ਕਰਨਾ, ਕਲੱਬਾਂ ਵਿੱਚ ਜਾਣਾ, ਉਹਦੇ ਲਈ ਇੱਕ ਖੇਡ ਬਣੀ ਹੋਈ ਆ। ਰੋਜ਼ ਉਹ ਨਵੀਂ ਲੜਕੀ ਦੇ ਨਾਲ ਨਾਈਟ ਸਪੈਂਡ ਕਰਦਾ, ਨਵੀਂ ਲੜਕੀ ਦੇ ਨਾਲ ਰਿਲੇਸ਼ਨ ਬਣਾਉਂਦਾ, ਐਵੇਂ ਹੀ ਉਹਦੀ ਲਾਈਫ ਚੱਲਦੀ ਆ। ਉਹਦਾ ਬਿਜ਼ਨਸ ਵੀ ਬਹੁਤ ਵਧੀਆ ਹੈ ਤੇ ਉਹਦੀ ਜਿਹੜੀ ਪਰਸਨੈਲਿਟੀ ਆ ਉਹ ਵੀ ਬਹੁਤ ਵਧੀਆ। ਉਹਨੂੰ ਦੇਖ ਕੇ ਹਰ ਇੱਕ ਲੜਕੀ ਇੰਪ੍ਰੈਸ ਹੋ ਜਾਂਦੀ ਆ। ਤਾਂ ਦੂਜੇ ਪਾਸੇ ਜਦੋਂ ਹੀ ਇਸ ਤਰ੍ਹਾਂ ਇੱਕ ਡੈਂਟਿਸਟ ਲੜਕੀ ਆ, ਇੰਡੀਅਨ ਪੰਜਾਬੀ ਕੁੜੀ ਆ, ਹਰਮਹਿੰਦਰ ਕੌਰ ਸੰਘੇੜਾ, ਜਦੋਂ ਉਹ ਸ਼ਾਇਰ ਅਲੀ ਦੇ ਨਾਲ ਮਿਲਦੀ ਆ ਤਾਂ ਦੋਨਾਂ ਵਿੱਚ ਕਲੱਬ ਦੇ ਵਿੱਚ ਹੀ ਇੱਕ ਦੋਸਤ ਰਾਹੀਂ ਮੁਲਾਕਾਤ ਹੁੰਦੀ ਆ। ਦੋਨਾਂ ਦੇ ਵਿੱਚ ਇੱਕ ਪਿਆਰ ਵਾਲਾ ਜਿਹੜਾ ਛੋਟਾ ਜਿਹਾ ਰਿਲੇਸ਼ਨ ਸਟਾਰਟ ਹੋ ਜਾਂਦਾ। ਤਾਂ ਜਿਵੇਂ ਕਿ ਸ਼ਾਇਰ ਅਲੀ ਪਹਿਲਾਂ ਲੜਕੀਆਂ ਦੇ ਨਾਲ ਕਰਦਾ ਸੀਗਾ, ਉਸੇ ਤਰ੍ਹਾਂ ਉਹਨੇ ਹਰਮਹਿੰਦਰ ਨੂੰ ਵੀ ਆਪਣੇ ਜਾਲ 'ਚ ਫਸਾ ਲਿਆ ਤੇ ਹੁਣ ਹਰਮਹਿੰਦਰ ਕੌਰ ਦਾ ਜਿਹੜਾ ਰਿਲੇਸ਼ਨ ਆ ਉਹ ਸ਼ਾਇਰ ਅਲੀ ਦੇ ਨਾਲ ਚੱਲ ਰਿਹਾ। ਲੇਕਿਨ ਦੂਜੇ ਪਾਸੇ ਜਿਹੜੀ ਹਰਮਹਿੰਦਰ ਕੌਰ ਆ, ਉਹਨੂੰ ਉਸ ਦੀ ਸੱਚਾਈ ਬਾਰੇ ਕੁਛ ਵੀ ਨਹੀਂ ਪਤਾ, ਕਿਉਂਕਿ ਉਹਦੀ ਪਰਸਨੈਲਿਟੀ ਨੂੰ ਲੈ ਕੇ ਤੇ ਉਹਦੇ ਝੂਠੇਪਨ ਦੇ ਦਿਖਾਵੇ ਨੂੰ ਲੈ ਕੇ ਇੰਨੀ ਜ਼ਿਆਦਾ ਪੋਜੈਸਿਵ ਹੋ ਚੁੱਕੀ ਆ ਕਿ ਉਹ ਤੋਂ ਬਿਨਾਂ ਇੱਕ ਮਿੰਟ ਵੀ ਰਹਿਣਾ ਨਹੀਂ ਚਾਹੁੰਦੀ ਤੇ ਉਹ ਹਰ ਟਾਈਮ ਉਸ ਨਾਲ ਪਿਆਰ ਦੀਆਂ ਗੱਲਾਂ ਬਾਤਾਂ ਕਰਦੀ, ਉਹਦੇ ਨਾਲ ਸਪੈਂਡ ਕਰਨਾ ਚਾਹੁੰਦੀ ਆ।
ਤਾਂ ਦੂਜੇ ਪਾਸੇ ਜਿਹੜਾ ਸ਼ਾਇਰ ਅਲੀ ਆ, ਉਹ ਝੂਠੇ ਮੂਠੇ ਵਾਅਦੇ ਕਰਕੇ ਉਹਨੂੰ ਗੱਲਾਂ ਵਿੱਚ ਲਾ ਕੇ ਅੱਗੇ ਦੇ ਅੱਗੇ ਰਿਲੇਸ਼ਨ ਤੋਰ ਰਿਹਾ। ਹੁਣ ਉਹਨਾਂ ਦਾ ਰਿਲੇਸ਼ਨ 2 ਸਾਲ ਦਾ ਹੋ ਚੁੱਕਾ। ਤਾਂ ਜਿਵੇਂ ਜਿਵੇਂ ਉਹਨੇ ਸ਼ਾਇਰ ਅਲੀ ਕਦੇ ਨਾ ਕਦੇ ਲਾਲਚ ਦੇ ਕੇ ਉਸ ਨੂੰ ਕਿਤੇ ਹੋਰ ਸ਼ਹਿਰ ਚਲਾ ਜਾਂਦਾ ਜਾਂ ਝੂਠ ਮਾਰ ਕੇ ਕਿ ਮੈਂ ਆਪਦੇ ਬਿਜ਼ਨਸ ਦੇ ਮਾਮਲੇ 'ਚ ਜਾ ਰਿਹਾ, ਲੇਕਿਨ ਉਹ ਜਾਂਦਾ ਨਵੀਆਂ ਨਵੀਆਂ ਲੜਕੀਆਂ ਦੇ ਨਾਲ ਆ। ਦੂਜੇ ਪਾਸੇ ਜਿਹੜੀ ਹਰਮਹਿੰਦਰ ਕੌਰ ਆ, ਉਹ ਬੜੀ ਸਿੰਪਲ ਸੋਬਰ ਤੇ ਚੰਗੇ ਖਾਨਦਾਨ ਦੀ ਲੜਕੀ ਆ ਤੇ ਉਹਨੂੰ ਇਹ ਲੱਗਦਾ ਹੈ ਕਿ ਮੈਂ ਇਸੇ ਇਨਸਾਨ ਦੇ ਨਾਲ ਵਿਆਹ ਕਰਾ ਕੇ ਇੱਥੇ ਇੰਗਲੈਂਡ ਦੇ ਵਿੱਚ ਹੀ ਸੈਟਲਡ ਹੋ ਜਾਊਂਗੀ। ਲੇਕਿਨ ਜਦੋਂ ਹੀ ਉਹ ਵਿਆਹ ਕਰਾਉਣ ਲਈ ਕਹਿੰਦੀ ਆ, ਤਾਂ ਉਸ ਟਾਈਮ ਜਿਹੜਾ ਸ਼ਾਇਰ ਅਲੀ ਆ, ਉਹ ਉਹਨੂੰ ਧਰਮਾਂ ਦਾ ਬਦਲਾਅ ਦੱਸਦਾ ਹੋਇਆ ਕਹਿੰਦਾ ਕਿ ਤੁਸੀਂ ਸਿੱਖ ਹੋ, ਅਸੀਂ ਮੁਸਲਮਾਨ ਆ, ਆਪਣੇ ਧਰਮ ਵਿੱਚ ਐ ਨਹੀਂ ਹੋ ਸਕਦਾ। ਲੇਕਿਨ ਉਹ ਇੰਨੀ ਕੁ ਜ਼ਿਆਦਾ ਪੋਜੈਸਿਵ ਹੋ ਚੁੱਕੀ ਆ ਉਹਨੂੰ ਲੈ ਕੇ, ਕਹਿੰਦੀ ਆ ਕਿ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਮੈਂ ਉਸ ਤਰ੍ਹਾਂ ਕਰ ਲੂੰਗੀ, ਮੈਂ ਤੁਹਾਡੇ ਧਰਮ ਦੇ ਅਕੋਰਡਿੰਗ ਚੱਲ ਪੈਂਦੀ ਆ। ਇਸੇ ਚੀਜ਼ ਨੂੰ ਲੈ ਕੇ ਉਹ ਵਿਚਾਰੀ ਆਪਦਾ ਚਿਕਨ ਖਾਣਾ, ਉੱਦਾਂ ਦੀ ਨਮਾਜ਼ ਪੜ੍ਹਨਾ, ਹੱਜ ਕਰਨੇ, ਸਾਰੀਆਂ ਜਿਹੜੀਆਂ ਇਸਲਾਮਿਕ ਧਰਮ ਦੀਆਂ ਰੀਤ ਰਿਵਾਜ ਆ, ਕੰਡੀਸ਼ਨਾਂ, ਉਹਨਾਂ ਨੂੰ ਪੂਰਾ ਕਰਦੀ ਹੈ ਤੇ ਇੱਕ ਤਰ੍ਹਾਂ ਨਾਲ ਸਿੱਖ ਧਰਮ ਤੋਂ ਦੂਰ ਚਲੀ ਜਾਂਦੀ ਆ। ਉਹ ਲੜਕੀ ਇੰਨੀ ਕੁ ਉਹਦੇ ਪਿਆਰ ਦੇ ਵਿੱਚ ਡੂੰਘੀ ਜਾ ਚੁੱਕੀ ਆ ਕਿ ਉਹ ਉਸ ਤੋਂ ਬਿਨਾਂ ਉਹ ਆਪਣੀ ਜ਼ਿੰਦਗੀ ਵਿੱਚ ਵੀ ਰਹਿਣਾ ਪਸੰਦ ਨਹੀਂ ਕਰਦੀ। ਹੁਣ ਕੀ ਹੁੰਦਾ ਕਿ 2006 ਦਾ ਜਿਹੜਾ ਦਿਨ ਆ, ਤਾਂ ਉਸ ਦਿਨ ਜਿਹੜਾ ਸ਼ਾਇਰ ਅਲੀ ਆ, ਉਹ ਇੱਕ ਦਿਨ ਹਰਮਹਿੰਦਰ ਕੌਰ ਨਾਲ ਘੁੰਮਣ ਜਾ ਰਿਹਾ ਹੁੰਦਾ। ਤਾਂ ਉੱਥੇ ਜਾ ਕੇ ਉਹਨੂੰ ਇੱਕ ਫੋਨ ਕਾਲ ਆਉਂਦੀ ਆ। ਉਹਨੂੰ ਫੋਨ ਕਾਲ ਆਉਂਦੀ ਆ ਤਾਂ ਉਹਨੂੰ ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਤੇਰਾ ਵਿਆਹ ਜਿਹੜਾ ਨਿਕਾਹ ਉਹ ਫਿਕਸ ਹੋ ਗਿਆ ਤੇ ਤੈਨੂੰ ਇਸ ਲਈ ਪਾਕਿਸਤਾਨ ਆਉਣਾ ਪਵੇਗਾ। ਹੁਣ ਉਹ ਕੌਣ ਆ ਜਿਸ ਨਾਲ ਉਹਦਾ ਨਿਕਾਹ ਫਿਕਸ ਹੋ ਚੁੱਕਾ ਹੈ? ਉਹ ਹੈ ਜੀ ਸ਼ਾਇਰ ਅਲੀ ਦੀ ਇੱਕ ਕਜ਼ਨ, ਛੋਟੀ ਬਚਪਨ ਦੀ ਫਰੈਂਡ ਲੜਕੀ, ਜਿਸ ਨਾਲ ਉਹਨਾਂ ਦੇ ਦੋ ਪਰਿਵਾਰਾਂ ਦਾ ਸਮਝੌਤਾ ਹੋਇਆ ਕਿ ਜਦੋਂ ਹੀ 16 ਸਾਲ ਦੀ ਉਮਰ ਹੋ ਜਾਂਦੀ ਆ ਤੇ ਸਨਾ ਨਾਮ ਦੀ ਪਾਕਿਸਤਾਨ ਵਿੱਚ ਰਹਿੰਦੀ ਲੜਕੀ ਦਾ ਜਿਹੜਾ ਵਿਆਹ, ਉਹ ਸ਼ਾਇਰ ਅਲੀ ਦੇ ਨਾਲ ਨਿਕਾਹ ਇੰਨੀ ਤਰੀਕ ਨੂੰ ਹੋ ਜਾਏਗਾ, 16 ਮਈ ਨੂੰ। ਤਾਂ ਉਹ ਜਿਹੜਾ ਸ਼ਾਇਰ ਅਲੀ ਆ, ਉਹ ਹਰਮਹਿੰਦਰ ਕੌਰ ਨੂੰ ਬਹਾਨਾ ਬਣਾਉਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੁਛ ਕੰਮ ਲਈ ਇੱਥੋਂ ਸਾਊਦੀ ਅਰਬ ਜਾ ਰਿਹਾ। ਤੇ ਹਰਮਹਿੰਦਰ ਕੌਰ ਕਹਿੰਦੀ ਹੈ ਕਿ ਪਰ ਅਚਾਨਕ ਕਿਉਂ, ਇੱਕ ਫੋਨ ਕਾਲ ਦੇ ਜ਼ਰੀਏ ਕਿਉਂ ਜਾ ਰਹੇ ਹੋ? ਉਹ ਕਹਿੰਦਾ ਕਿ ਹਾਂ, ਮੇਰੇ ਬਿਜ਼ਨਸ ਨਾਲ ਰਿਲੇਟਡ ਇਹ ਮੇਰਾ ਕੋਈ ਕੰਮ ਹੀ ਅਜਿਹਾ, ਮੈਂ ਥੋੜ੍ਹੇ ਟਾਈਮ ਵਿੱਚ ਵਾਪਸ ਆ ਜਾਊਂਗਾ। ਹੁਣ ਸ਼ਾਇਰ ਅਲੀ ਪਾਕਿਸਤਾਨ ਜਾਣ ਦੀ ਤਿਆਰੀ ਕਰ ਚੁੱਕਾ ਹੈ ਤੇ ਦੂਜੇ ਪਾਸੇ ਉਸਨੂੰ ਪਤਾ ਹੈ ਕਿ ਇਸਲਾਮ ਧਰਮ ਵਿੱਚ ਜਿਹੜਾ ਕਿਸੇ ਵੱਲੋਂ ਇੱਕ ਮਤਾ ਪਾਇਆ ਜਾਂਦਾ, ਦੋ ਪਰਿਵਾਰਾਂ ਵੱਲੋਂ, ਉਸਨੂੰ ਠੁਕਰਾਇਆ ਨਹੀਂ ਜਾਂਦਾ। ਤੇ ਸ਼ਾਇਰ ਅਲੀ ਉਸੇ ਗੱਲ ਨੂੰ ਮੁੱਖ ਰੱਖ ਕੇ ਪਾਕਿਸਤਾਨ ਚਲਾ ਜਾਂਦਾ ਹੈ ਤੇ ਜਾ ਕੇ ਸਨਾ ਨਾਮ ਦੀ ਲੜਕੀ ਦੇ ਨਾਲ ਵਿਆਹ ਕਰ ਲੈਂਦਾ। ਸਨਾ ਇੱਕ ਬਿਲਕੁਲ ਸਿੰਪਲ ਸੋਬਰ ਦਿਹਾਤੀ ਮਾਹੌਲ ਵਿੱਚ ਪਲ ਰਹੀ ਬੱਚੀ ਆ।
ਉਹਨੂੰ ਇਸ ਚੀਜ਼ ਬਾਰੇ ਕੁਛ ਨਹੀਂ ਪਤਾ ਕਿ ਸ਼ਾਇਰ ਅਲੀ ਕਿਸ ਤਰ੍ਹਾਂ ਦਾ ਲੜਕਾ ਹੈ, ਉਹ ਉੱਥੇ ਕੁੜੀਆਂ ਦੇ ਨਾਲ ਕਿਵੇਂ ਰਹਿੰਦਾ ਜਾਂ ਕੀ ਆ। ਉਹਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਜਿਹੜਾ ਮੇਰਾ ਹੋਣ ਵਾਲਾ ਪਤੀ ਆ, ਉਹ ਇੰਗਲੈਂਡ ਤੋਂ ਆਇਆ ਤੇ ਮੈਂ ਵੀ ਬਹੁਤ ਜਲਦੀ ਇੰਗਲੈਂਡ ਚਲੀ ਜਾਊਂਗੀ। ਉਹ ਖੁਸ਼ੀ ਦੇ ਝੂਲੇ ਝੂਲਦੀ ਹੋਈ ਸ਼ਾਇਰ ਅਲੀ ਨੂੰ ਖੁਸ਼ੀ-ਖੁਸ਼ੀ ਆਪਣਾ ਪਤੀ ਅਪਣਾ ਕੇ ਆਪਦੀ ਵਿਆਹੁਤਾ ਜ਼ਿੰਦਗੀ ਵਿੱਚ ਚਲੀ ਜਾਂਦੀ ਆ। ਲੇਕਿਨ ਦੂਜੇ ਪਾਸੇ ਜਿਹੜੀ ਹਰਮਹਿੰਦਰ ਕੌਰ ਆ, ਉਹ ਫੋਨ ਕਾਲਸ ਲਗਾਉਂਦੀ ਆ ਤੇ ਸ਼ਾਇਰ ਅਲੀ ਦਾ ਫੋਨ ਬੰਦ ਹੁੰਦਾ, ਪਰ ਬਹੁਤ ਦਿਨ ਲੰਘਣ ਤੋਂ ਬਾਅਦ ਉਸਦਾ ਫੋਨ ਵੀ ਨਹੀਂ ਲੱਗਦਾ। ਹੁਣ ਕਾਫੀ ਦਿਨ ਲੰਘ ਚੁੱਕੇ ਆ, ਇੱਕ ਮਹੀਨੇ ਤੋਂ ਉੱਪਰ ਦਾ ਟਾਈਮ ਹੁੰਦਾ ਤੇ ਸ਼ਾਇਰ ਅਲੀ ਸਨਾ ਨੂੰ ਲੈ ਕੇ ਇੰਗਲੈਂਡ ਆ ਜਾਂਦਾ। ਲੇਕਿਨ ਉਹ ਹਰਮਹਿੰਦਰ ਕੌਰ ਨੂੰ ਕੁਛ ਨਹੀਂ ਦੱਸਦਾ, ਪਰ ਹਰਮਹਿੰਦਰ ਕੌਰ ਨੂੰ ਸ਼ੱਕ ਹੋ ਜਾਂਦਾ ਕਿ ਕੋਈ ਨਾ ਕੋਈ ਗੱਲਬਾਤ ਜ਼ਰੂਰ ਆ। ਇਹ ਇਨਸਾਨ ਜਿਹੜਾ ਕਿ ਮੈਨੂੰ ਥੋੜ੍ਹੇ ਦਿਨਾਂ ਬਾਅਦ ਨਾਈਟ ਸਪੈਂਡ ਲਈ ਮਿਲਣ ਲਈ ਕਹਿੰਦਾ ਸੀ, ਉਹ ਅੱਜ ਕੱਲ੍ਹ ਨਾਈਟ ਸਪੈਂਡ ਨਹੀਂ ਕਰ ਰਿਹਾ, ਕੀ ਚੱਕਰ ਆ? ਜਦੋਂ ਉਹ ਸਾਰੀ ਡੂੰਘਾਈ ਜਾਣਨ ਦੀ ਕੋਸ਼ਿਸ਼ ਕਰਦੀ ਆ ਤਾਂ ਉਦੋਂ ਉਹਨੂੰ ਪਤਾ ਲੱਗਦਾ ਹੈ ਕਿ ਸ਼ਾਇਰ ਅਲੀ ਨੇ ਉਸ ਨਾਲ ਧੋਖਾ ਕੀਤਾ ਹੈ, ਉਸਨੇ ਤਾਂ ਧੋਖੇ ਨਾਲ ਵਿਆਹ ਕਰਵਾ ਲਿਆ। ਫਿਰ ਉਹ ਇੱਕ ਦਿਨ ਸ਼ਾਇਰ ਅਲੀ ਨੂੰ ਇੱਕ ਪਾਰਕ ਵਿੱਚ ਬੁਲਾਉਂਦੀ ਆ ਤੇ ਪੁੱਛਦੀ ਆ ਕਿ ਇਹ ਗੱਲ ਸੱਚ ਹੈ? ਤੇ ਸ਼ਾਇਰ ਅਲੀ ਉਹ ਗੱਲ ਮੰਨ ਲੈਂਦਾ ਤੇ ਕਹਿੰਦਾ ਕਿ ਹਾਂ, ਮੇਰਾ ਵਿਆਹ ਹੋ ਚੁੱਕਾ, ਮੈਂ ਵਿਆਹ ਕਰਾਉਣ ਪਾਕਿਸਤਾਨ ਗਿਆ ਸੀ, ਲੇਕਿਨ ਇਹ ਮੇਰੇ ਦੋ ਪਰਿਵਾਰਾਂ ਦਾ ਫੈਸਲਾ ਸੀ, ਇਸ ਨੂੰ ਮੈਂ ਕਦੇ ਟਾਲ ਨਹੀਂ ਸੀ ਸਕਦਾ। ਦੂਜੇ ਪਾਸੇ ਹਰਮਹਿੰਦਰ ਕੌਰ ਇੰਨੀ ਜ਼ਿਆਦਾ ਪੋਜੈਸਿਵ ਆ ਕਿ ਉਹ ਹੁਣ ਸ਼ਾਇਰ ਅਲੀ ਨੂੰ ਕਿਸੇ ਵੀ ਕੀਮਤ ਤੇ ਛੱਡਣਾ ਨਹੀਂ ਚਾਹੁੰਦੀ। ਸ਼ਾਇਰ ਅਲੀ ਨੂੰ ਉਸ ਤੋਂ ਖਤਰਾ ਬਣ ਚੁੱਕਾ ਹੈ ਕਿ ਕਿਤੇ ਉਹ ਖੁਦ ਸੁਸਾਈਡ ਨਾ ਕਰ ਲਵੇ ਜਾਂ ਮੇਰੀ ਪਤਨੀ ਨੂੰ ਨਾ ਮਾਰ ਦੇਵੇ। ਪਰ ਦੂਜੇ ਪਾਸੇ ਜਿਹੜੀ ਹਰਮਹਿੰਦਰ ਕੌਰ ਆ, ਉਹ ਕਹਿੰਦੀ ਆ ਕਿ ਤੁਸੀਂ ਕਿਸ ਤਰ੍ਹਾਂ ਰਹਿਣਾ ਪਸੰਦ ਕਰੋਗੇ? ਮੈਂ ਤੁਹਾਡੇ ਨਾਲ ਦੂਸਰਾ ਵਿਆਹ ਕਰਕੇ ਵੀ ਰਹਿਣਾ ਪਸੰਦ ਕਰੂੰਗੀ। ਜੇ ਤੁਸੀਂ ਇਸ ਗੱਲ ਨੂੰ ਮਨਜ਼ੂਰੀ ਦਿੰਦੇ ਹੋ, ਤੁਸੀਂ ਮੇਰੇ ਨਾਲ ਦੂਸਰਾ ਵਿਆਹ ਕਰ ਸਕਦੇ ਹੋ। ਪਰ ਸ਼ਾਇਰ ਅਲੀ ਵੀ ਇੰਨਾ ਡਰ ਚੁੱਕਾ ਹੈ ਕਿ ਕੁਛ ਨਾ ਕੁਛ ਗਲਤ ਜ਼ਰੂਰ ਹੋਵੇਗਾ। ਉਹ ਜਿਹੜਾ ਦੂਸਰਾ ਵਿਆਹ, ਇੱਕ ਜਿਹੜਾ ਮੁਸਲਮਾਨ ਧਰਮ ਦੇ ਵਿੱਚ ਮੁਤਾ ਨਿਕਾਹ ਜਿਹਨੂੰ ਬੋਲਿਆ ਜਾਂਦਾ, ਮੁਤਾ ਨਿਕਾਹ ਅਜਿਹਾ ਵਿਆਹ ਹੁੰਦਾ ਜਿਹੜਾ ਕੁਝ ਟਾਈਮ ਲਈ ਇੱਕ ਫਾਰਮੈਲਿਟੀ, ਇੱਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਕੰਟਰੈਕਟ ਮੈਰਿਜ ਕਿਹਾ ਜਾਂਦਾ ਕਿ ਅੱਜ ਇੰਨੀ ਤਰੀਕ ਨੂੰ ਇਹਦਾ ਵਿਆਹ ਹੋ ਗਿਆ, ਇੰਨੀ ਤਰੀਕ ਨੂੰ ਡਾਈਵੋਰਸ ਹੋ ਜਾਏਗਾ। ਉਹਨਾਂ ਦਾ ਇੱਕ ਮੁਤਾ ਨਿਕਾਹ ਕੀਤਾ ਜਾਂਦਾ। ਇਹ ਨਿਕਾਹ ਮੁਸਲਮਾਨ ਧਰਮ ਦੇ ਹਿਸਾਬ ਦੇ ਨਾਲ ਹੁੰਦਾ ਹੈ। ਤੇ ਹੁਣ ਹਰਮਹਿੰਦਰ ਕੌਰ ਇੰਨੇ ਵਿੱਚ ਹੀ ਬੜੀ ਖੁਸ਼ ਆ ਕਿ ਕੁਝ ਦਿਨਾਂ ਲਈ ਹੈ ਜਿਹੜਾ ਮੇਰਾ ਵਿਆਹ ਨਿਕਾਹ ਉਹ ਸ਼ਾਇਰ ਅਲੀ ਦੇ ਨਾਲ ਹੋ ਚੁੱਕਾ, ਮੈਂ ਇਹਦੀ ਪਤਨੀ ਬਣ ਚੁੱਕੀ ਹਾਂ। ਬੇਸ਼ੱਕ ਦੀ ਇਹ ਵਿਆਹ ਜਿਹੜਾ ਮੇਰਾ ਲੀਗਲ ਨਹੀਂ ਆ, ਬੇਸ਼ੱਕ ਦੀ ਇਹ ਵਿਆਹ ਮੇਰਾ ਲੌਂਗ ਟਰਮ ਲਾਈਫ ਟਾਈਮ ਵਾਲਾ ਨਹੀਂ, ਲੇਕਿਨ ਕੁਛ ਦਿਨਾਂ ਲਈ ਆ। ਹੁਣ ਜਿਹੜੀ ਹਰਮਹਿੰਦਰ ਕੌਰ ਆ, ਉਸਦੀ ਪਤਨੀ ਬਣ ਚੁੱਕੀ ਆ ਕੁਛ ਦਿਨਾਂ ਦੇ ਲਈ। ਇੱਕ ਪਤਨੀ ਹੋਣ ਦੇ ਨਾਤੇ ਅੰਦਰੋਂ ਅੰਦਰੀ ਉਹਨੂੰ ਸਨਾ ਦੇ ਨਾਮ ਜਿਹੜੀ ਨਾਲ ਜੈਲਸੀ ਬਹੁਤ ਜ਼ਿਆਦਾ ਵੱਧ ਰਹੀ ਆ, ਕਿਉਂਕਿ ਕੋਈ ਵੀ ਲੜਕੀ ਆ, ਕੋਈ ਵੀ ਪਤਨੀ ਆ, ਉਹ ਦੂਸਰੀ ਲੜਕੀ ਨੂੰ ਜਾਂ ਦੂਸਰੀ ਆਪਣੇ ਸ਼ੌਹਰ ਦੀ ਜਿਹੜੀ ਫਿਆਂਸੇ ਆ ਜਾਂ ਕੁਛ ਲਵਰ ਆ ਕਹਿ ਲਈਏ, ਉਹਨੂੰ ਐਕਸੈਪਟ ਨਹੀਂ ਕਰਦੀ। ਹਰਮਿੰਦਰ ਕੌਰ ਇੱਕ ਡੂੰਘਾਈ ਵਾਲੀ, ਇੱਕ ਸੱਚਾਈ ਵਾਲੀ ਤੇ ਇੱਕ ਸੱਚੀ ਪ੍ਰੇਮਿਕਾ ਸੀ, ਜਿਹੜੀ ਸਨਾ ਨੂੰ ਬਰਦਾਸ਼ਤ ਨਹੀਂ ਸੀ ਕਰ ਰਹੀ। ਹੁਣ ਉਹ ਇਹਨਾਂ ਦਿਨਾਂ ਵਿੱਚ ਚੱਲ ਰਹੀ ਆ ਜਦੋਂ ਕਿ ਸ਼ਾਇਰ ਅਲੀ ਦੀ ਉਹ ਪਤਨੀ ਆ। ਦੂਜੇ ਪਾਸੇ ਜਿਹੜੀ ਸਨਾ ਆ, ਉਸ ਨੂੰ ਹੁਣ ਪਤਾ ਲੱਗਣ ਲੱਗਦਾ ਕਿ ਸ਼ਾਇਰ ਅਲੀ ਬਾਹਰ ਕੁੜੀਆਂ ਨਾਲ ਘੁੰਮਦਾ, ਉਹਦਾ ਕਰੈਕਟਰ ਇੱਦਾਂ ਦਾ। ਉਹ ਅੰਦਰੋਂ ਅੰਦਰੀ ਸਟ੍ਰੈਸ ਲੈਣਾ ਸ਼ੁਰੂ ਕਰ ਦਿੰਦੀ ਆ, ਕਿਉਂਕਿ ਉਹ ਵੀ ਬੜੀ ਭੋਲੀ ਭਾਲੀ ਬੱਚੀ ਆ। ਦੋਨਾਂ ਤੇ ਗੇਮ ਕੌਣ ਪਾ ਰਿਹਾ? ਸ਼ਾਇਰ ਅਲੀ ਨਾਮ ਦਾ ਉਹ ਲੜਕਾ। ਹੁਣ ਕੀ ਹੁੰਦਾ ਹੈ ਕਿ ਇੱਕ ਦਿਨ ਜਿਹੜੀ ਹਰਮਹਿੰਦਰ ਕੌਰ ਆ, ਉਸ ਦਾ ਜਿਹੜਾ ਵਿਆਹ ਹੋਇਆ ਹੋਇਆ ਮੁਤਾ ਨਿਕਾਹ, ਉਹਦੇ 5 ਦਿਨ ਰਹਿੰਦੇ ਆ ਡਾਈਵੋਰਸ ਹੋਣ ਦੇ, ਇੰਤਕਾਲ ਹੋਣ ਦੇ, ਤਾਂ ਉਹ ਕਹਿੰਦੀ ਆ ਕਿ ਮੈਂ ਸਨਾ ਨੂੰ ਮਿਲਣਾ ਚਾਹੁੰਦੀ ਆ। ਉਹ ਸ਼ਾਇਰ ਅਲੀ ਨੂੰ ਵੀ ਕਹਿੰਦੀ ਆ ਕਿ ਮੈਂ ਸਨਾ ਨੂੰ ਮਿਲਣ ਜਾ ਰਹੀ ਹਾਂ। ਸ਼ਾਇਰ ਅਲੀ ਉਸ ਨੂੰ ਮਨਾ ਨਹੀਂ ਕਰਦਾ, ਕਿਉਂਕਿ ਉਹਨੂੰ ਅੰਦਰੋਂ ਅੰਦਰੀ ਇਹ ਡਰ ਹੁੰਦਾ ਕਿ ਅਗਰ ਮੈਂ ਇਹਨੂੰ ਕਿਸੇ ਗੱਲ ਤੋਂ ਰੋਕੂੰਗਾ ਤਾਂ ਹੋ ਸਕਦਾ ਕਿ ਮੈਂ ਸਾਰੀ ਉਮਰ ਲਈ ਇਹਦੇ ਜਾਲ ਵਿੱਚ ਫਸ ਜਾਵਾਂ, ਇਹ ਕੋਈ ਅਜਿਹਾ ਕਦਮ ਚੁੱਕ ਲਏ ਜਿਹਦੇ ਨਾਲ ਮੇਰੀ ਪਤਨੀ ਦਾ ਨੁਕਸਾਨ ਹੋਵੇ। ਜਦੋਂ ਉਹ ਉੱਥੇ ਜਾਂਦੀ ਆ, ਉਹ ਸਨਾ ਨੂੰ ਉਸਦੇ ਘਰ ਮਿਲਣ ਜਾਂਦੀ ਆ, ਤਾਂ ਜਦੋਂ ਪਹਿਲੀ ਵਾਰ ਜਾ ਕੇ ਸਨਾ ਨੂੰ ਮਿਲਦੀ ਆ, ਤਾਂ ਹੁਣ ਉਹ ਪੁੱਛਦੀ ਆ ਕਿ ਕੀ ਹਾਲ ਚਾਲ ਆ ਤੁਹਾਡੀ, ਕਿਸ ਤਰ੍ਹਾਂ ਦੀ ਮੈਰਿਜ ਲਾਈਫ ਲੰਘ ਰਹੀ ਆ। ਤੇ ਸਨਾ ਨੂੰ ਵੀ ਪਤਾ ਲੱਗਦਾ ਕਿ ਇਹ ਉਹੀ ਲੜਕੀ ਆ ਜਿਸ ਨਾਲ ਮੇਰੇ ਹਸਬੈਂਡ ਨੇ ਮੁਤਾ ਨਿਕਾਹ ਕੀਤਾ ਹੋਇਆ, ਲੇਕਿਨ ਉਹ ਉਹਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੀ, ਕਿਉਂਕਿ ਸਨਾ ਨੂੰ ਪਤਾ ਹੈ ਕਿ ਜਿਹੜਾ ਸ਼ਾਇਰ ਅਲੀ ਆ, ਉਹ ਹਮੇਸ਼ਾ ਲਈ ਮੇਰਾ ਪਤੀ ਬਣ ਚੁੱਕਾ। ਲੇਕਿਨ ਜਦੋਂ ਹੀ ਹਰਮਹਿੰਦਰ ਕੌਰ ਦੇ ਪੈਰਾਂ ਥੱਲੋਂ ਜ਼ਮੀਨ ਉਦੋਂ ਨਿਕਲਦੀ ਆ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਸਨਾ ਨਾਮ ਦੀ ਲੜਕੀ ਸ਼ਾਇਰ ਅਲੀ ਦੇ ਬੱਚੇ ਦੀ ਮਾਂ ਬਣਨ ਵਾਲੀ ਆ। ਜਦ ਕਿ ਜਿਹੜਾ ਸ਼ਾਇਰ ਅਲੀ ਆ, ਉਹ ਹਰਮਹਿੰਦਰ ਕੌਰ ਨੂੰ ਹਰ ਵਾਰ, ਹਰ ਰੋਜ਼ ਇਹ ਕਹਿੰਦਾ ਸੀ ਕਿ ਉਹ ਮੇਰੀ ਇੱਕ ਲੀਗਲ ਪਤਨੀ ਜ਼ਰੂਰ ਹੈ, ਲੇਕਿਨ ਮੇਰੇ ਨਾਲ ਉਹਦਾ ਕੋਈ ਸਰੀਰਕ ਰਿਲੇਸ਼ਨ ਨਹੀਂ। ਸਰੀਰਕ ਰਿਲੇਸ਼ਨ ਦੀ ਹੱਕਦਾਰ ਸਿਰਫ ਮੇਰੀ ਤੂੰ ਆ ਪ੍ਰੇਮਿਕਾ। ਇਸ ਲਈ ਹੀ ਹਰਮਹਿੰਦਰ ਕੌਰ ਉਹਦੇ ਨਾਲ ਬੱਝੀ ਹੋਈ ਸੀ। ਉਹਨੂੰ ਇਹ ਲੱਗਦਾ ਸੀ ਕਿ ਇਹ ਬੰਦਾ ਸਿਰਫ ਮੇਰਾ ਹੈ ਤੇ ਸਿਰਫ ਮੇਰੇ ਨਾਲ ਹੀ ਰਿਲੇਸ਼ਨ ਬਣਾਉਂਦਾ। ਲੇਕਿਨ ਜਦੋਂ ਉਹਨਾਂ ਦੇ ਘਰ ਜਾਂਦੀ ਆ ਤੇ ਉਹਨੂੰ ਇਹ ਸੱਚਾਈ ਆ ਜਿਹੜੀ ਪਤਾ ਲੱਗਦੀ ਹੈ ਤੇ ਉਹ ਅੰਦਰੋਂ ਟੁੱਟ ਚੁੱਕੀ ਆ। ਹੁਣ ਕੀ ਹੁੰਦਾ ਕਿ ਉਹ ਉਸ ਘਰ ਤੋਂ ਵਾਪਸ ਆ ਜਾਂਦੀ ਆ ਤੇ ਵਾਪਸ ਆਉਂਦੀ ਆ, ਤਾਂ ਜਿਸ ਦਿਨ ਹੀ ਉਹ ਵਾਪਸ ਆਉਂਦੀ ਆ, ਉਸ ਦਿਨ ਹੀ ਸ਼ਾਇਰ ਅਲੀ ਉਹਦੇ ਆਉਣ ਤੋਂ ਬਾਅਦ ਵਾਪਸ ਆਪਣੇ ਘਰ ਸਨਾ ਦੇ ਕੋਲ ਜਾਂਦਾ ਹੈ। ਤਾਂ ਸ਼ਾਮ ਤੱਕ ਪਤਾ ਲੱਗਦਾ ਹੈ ਕਿ ਜਿਹੜੀ ਸਨਾ ਨਾਮ ਦੀ ਲੜਕੀ ਹੈ ਨਾ, ਉਹਦਾ ਮਰਡਰ ਹੋ ਚੁੱਕਾ। ਹੁਣ ਇਹ ਮਰਡਰ ਦੇ ਪਿੱਛੇ ਕਹਾਣੀ ਕੀ ਆ, ਕਹਾਣੀ ਆਪਾਂ ਨੂੰ ਗਾਂਹ ਜਾ ਕੇ ਸਮਝ ਆਏਗੀ ਜਾਂ ਨਹੀਂ ਆਏਗੀ, ਜਾਂ ਇਹਦਾ ਕੀ ਸੋਲਿਊਸ਼ਨ ਨਿਕਲਦਾ, ਇਹ ਆਪਾਂ ਅੱਗੋਂ ਦੇਖਾਂਗੇ। ਹੁਣ ਕੇਸ ਹੁੰਦਾ ਹੈ ਤੇ ਸਨਾ ਦੇ ਮਰਡਰ ਕੇਸ ਦੇ ਵਿੱਚ ਜਿਹੜਾ ਸ਼ਾਇਰ ਅਲੀ ਆ, ਹਰਮਹਿੰਦਰ ਕੌਰ ਨੂੰ ਪੁਲਿਸ ਦੇ ਰਾਹੀਂ ਕਿਡਨੈਪ ਕਰਵਾ ਦਿੰਦਾ। ਹਰਮਹਿੰਦਰ ਕੌਰ ਕਬੂਲ ਕਰਦੀ ਆ, ਮੰਨਦੀ ਆ।
ਹੁਣ ਹਰਮਹਿੰਦਰ ਕੌਰ ਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ ਉਹਦੇ ਤੇ ਇੱਕ ਐਲੀਗੇਸ਼ਨ ਤੇ ਸਬੂਤ ਤੇ ਗਵਾਹਾਂ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਕਿ ਜਿਹੜੀ ਸਨਾ ਦੇ ਰੂਮ ਵਿੱਚ ਪਈ 1 ਫੁੱਟ ਦੀ ਵਿੰਡੋ ਦੇ ਉੱਪਰ ਆ ਜਿਹੜੇ ਪੈਰਾਂ ਦੇ ਨਿਸ਼ਾਨ ਆ, ਉਹ ਹਰਮਹਿੰਦਰ ਕੌਰ ਦੇ ਆ। ਤਾਂ ਹਰਮਹਿੰਦਰ ਕੌਰ ਉਸ ਵਿੱਚ ਦੱਸਦੀ ਆ ਕਿ ਨਹੀਂ, ਉਸ ਟਾਈਮ ਸਨਾ ਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀ ਕਿਉਂਕਿ ਉਹ ਪ੍ਰੈਗਨੈਂਟ ਸੀ, ਇਸੇ ਕਰਕੇ ਉਹਨੇ ਮੈਨੂੰ ਵਿੰਡੋ ਖੋਲ੍ਹਣ ਲਈ ਕਿਹਾ ਸੀ ਤੇ ਮੈਂ ਉੱਪਰ ਗਈ ਸੀ। ਲੇਕਿਨ ਉਹਦੇ ਵਿੱਚ ਉਹਦੇ ਤੇ ਇਹ ਗਵਾਹਾਂ ਰਾਹੀਂ ਜਿਹੜੇ ਇਲਜ਼ਾਮ ਲਗਾਏ ਜਾਂਦੇ ਆ ਕਿ ਇਹ ਜਿਹੜੀ ਆ ਹਰਮਹਿੰਦਰ ਕੌਰ, ਉਹ ਅਲਮਾਰੀ ਦੇ ਉੱਪਰ ਚੜ੍ਹ ਕੇ ਤੇ ਵਾਪਸ ਬਾਹਰ ਵਿੰਡੋ ਵਿੱਚ ਦੀ ਨਿਕਲੀ ਆ। ਇਹ ਸੀ ਜੀ ਇਹ ਕਹਾਣੀ। ਤੇ ਦੂਜੇ ਪਾਸੇ ਕੀ ਆ ਕਿ ਜਿਹੜੀ ਅਦਾਲਤ ਆ, ਉਹ ਹਰਮਹਿੰਦਰ ਕੌਰ ਨੂੰ 17 ਸਾਲ ਦੀ ਉਮਰ ਕੈਦ ਕਰ ਦਿੰਦੀ ਆ, 17 ਸਾਲ ਦੀ ਸਜ਼ਾ ਕਰ ਦਿੰਦੀ ਆ। ਤੇ ਉਸ ਦਿਨ ਸਨਾ ਦੇ ਮਾਂ ਪਿਓ ਆ ਜਿਹੜੇ ਸਾਹਮਣੇ ਆਉਂਦੇ ਆ, ਕਹਿੰਦੇ ਆ ਕਿ ਅੱਜ ਸਾਡੀ ਧੀ ਨੂੰ ਇਨਸਾਫ ਮਿਲ ਚੁੱਕਾ। ਲੇਕਿਨ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਇਹ ਕਹਾਣੀ ਇੱਥੋਂ ਸ਼ੁਰੂ ਹੁੰਦੀ ਆ। ਉਹਨੂੰ ਸਜ਼ਾ ਹੋ ਜਾਂਦੀ ਹੈ ਹਰਮਹਿੰਦਰ ਕੌਰ ਨੂੰ। ਦੂਜੇ ਪਾਸੇ ਜਿਹੜੇ ਦੋ ਸੀਨੀਅਰ ਵਕੀਲ ਨੇ ਇੰਗਲੈਂਡ ਦੇ, ਉਹਨਾਂ ਵੱਲੋਂ ਇਹ ਕੇਸ ਚੱਕਿਆ ਜਾਂਦਾ ਕਿਉਂਕਿ ਇਹ ਕੇਸ ਦੇ ਵਿੱਚ ਉਲਝਣ ਬਹੁਤ ਆ। ਹਰਮਹਿੰਦਰ ਕੌਰ ਇਸ ਕੇਸ ਦੀ ਪੱਕੀ ਦੋਸ਼ੀ ਨਹੀਂ ਆ, ਉਸ ਨੂੰ ਸਜ਼ਾ ਜ਼ਰੂਰ ਦਿੱਤੀ ਜਾਂਦੀ ਆ ਕਿਉਂਕਿ ਉਹਦੀ ਜਿਹੜੀ ਪੋਜੈਸਿਵਨੈਸ ਆ ਇੱਕ ਸ਼ਾਇਰ ਅਲੀ ਨੂੰ ਲੈ ਕੇ, ਜੈਲਸੀ ਆ ਸਨਾ ਨੂੰ ਲੈ ਕੇ ਕਿ ਮੈਂ ਵੀ ਇਹਦੀ ਵਾਈਫ ਆ, ਇਹ ਵੀ ਇਹਦੀ ਵਾਈਫ ਆ, ਤਾਂ ਉਹ ਜੈਲਸੀ ਨੂੰ ਲੈ ਕੇ ਉਹਨੂੰ ਸਜ਼ਾ ਦਿੱਤੀ ਜਾਂਦੀ ਆ, ਨਾ ਕਿ ਉਹਦੇ ਉੱਪਰ ਕੋਈ ਸਬੂਤ ਗਵਾਹ ਪੇਸ਼ ਕੀਤੇ ਜਾਂਦੇ ਨੇ ਕਿ ਵਾਕਈ, ਕਿਉਂਕਿ ਨਾ ਤਾਂ ਸਨਾ ਦੀ ਬੋਡੀ ਤੇ ਉਹਦਾ ਕੋਈ ਨਿਸ਼ਾਨ ਆ ਤੇ ਨਾ ਹੀ ਹਰਮਹਿੰਦਰ ਕੌਰ ਦੀ ਜਿਹੜੀ ਬੋਡੀ ਆ, ਕੱਪੜੇ ਆ, ਸ਼ੂ ਆ, ਉਹਨਾਂ ਦੇ ਉੱਪਰ ਕੋਈ ਨਿਸ਼ਾਨ ਆ। ਪਰ ਜਿਸ ਟਾਈਮ ਸਨਾ ਦੀ ਡੈਥ ਹੁੰਦੀ ਆ, ਉਸ ਟਾਈਮ ਸਨਾ ਦੇ ਪੇਟ ਵਿੱਚ ਇੱਕ ਚਾਕੂ ਵੱਜਿਆ ਹੁੰਦਾ ਤੇ ਉਹ ਲਹੂ ਲੁਹਾਨ ਹੋਈ ਧਰਤੀ ਤੇ ਪਈ ਹੁੰਦੀ ਆ। ਤਾਂ ਉਸ ਟਾਈਮ ਜਿਹੜਾ ਸ਼ਾਇਰ ਅਲੀ ਆ, ਸਭ ਤੋਂ ਪਹਿਲਾਂ ਜਾ ਕੇ ਉਹ ਘਰ ਵਿੱਚ ਦਾਖਲ ਹੁੰਦਾ ਹੈ ਤੇ ਉਹ ਦੇਖਦਾ ਹੈ ਕਿ ਦਰਵਾਜ਼ਾ ਅੰਦਰੋਂ ਬੰਦ ਹੈ। ਤਾਂ ਬਾਹਰੋਂ ਉਹ ਦਰਵਾਜ਼ਾ ਖੋਲ੍ਹਦਾ ਹੈ ਤੇ ਜਿਹੜਾ ਪਿਛਲਾ ਦਰਵਾਜ਼ਾ ਉਹ ਵੀ ਅੰਦਰੋਂ ਬੰਦ ਹੁੰਦਾ। ਉਹ ਦੱਸਦਾ ਹੈ ਕਿ ਉਹ ਦਰਵਾਜ਼ਾ, ਪਿਛਲਾ ਦਰਵਾਜ਼ਾ ਬੰਦ ਸੀ, ਅਗਲੇ ਦਰਵਾਜ਼ੇ ਰਾਹੀਂ ਮੈਂ ਦਾਖਲ ਹੁੰਦਾ। ਪਰ ਜਿਹੜੀ ਹਰਮਹਿੰਦਰ ਕੌਰ ਆ, ਉਹ ਕਹਿੰਦੀ ਹੈ ਕਿ ਜਿਸ ਟਾਈਮ ਮੈਂ ਆਈ ਹਾਂ, ਮੈਂ ਪਿਛਲੇ ਦਰਵਾਜ਼ੇ ਥਾਣੀ ਆਈ ਸੀ, ਉਸ ਟਾਈਮ ਉਹ ਦਰਵਾਜ਼ਾ ਖੁੱਲ੍ਹਾ ਸੀ। ਤਾਂ ਉਹ ਸੀਨੀਅਰ ਵਕੀਲ ਇਹ ਸਬੂਤ ਨੂੰ ਪੇਸ਼ ਕਰਦੇ ਹੋਏ ਕਹਿੰਦੇ ਆ ਕਿ ਜੇ ਹਰਮਹਿੰਦਰ ਕੌਰ ਪਿਛਲੇ ਦਰਵਾਜ਼ੇ ਰਾਹੀਂ ਬਾਹਰ ਨਿਕਲਦੀ ਹੈ ਤਾਂ ਫਿਰ ਉਹ ਦਰਵਾਜ਼ੇ ਨੂੰ ਬੰਦ ਕੌਣ ਕਰਦਾ? ਤਾਂ ਉੱਥੇ ਜਿਹੜਾ ਇਹ ਕੇਸ ਉਲਝਣ ਵਿੱਚ ਪੈ ਜਾਂਦਾ। ਲੇਕਿਨ ਦੂਜੇ ਪਾਸੇ ਹਰਮਹਿੰਦਰ ਕੌਰ ਦੇ ਗਵਾਹ ਕੋਈ ਨਹੀਂ ਆ, ਉਸ ਨੂੰ ਇਲਜ਼ਾਮ ਉਸ ਤੇ ਲਾਏ ਜਾਂਦੇ ਆ ਇਸੇ ਚੀਜ਼ ਦੇ ਕਿ ਇਹ ਉਸ ਦੀ ਪਤਨੀ ਨੂੰ ਨਾਲ ਰਹਿਣਾ ਉਸ ਦੀ ਪਤਨੀ ਦੇ ਪਸੰਦ ਨਹੀਂ ਸੀ ਕਰਦੀ। ਤਾਂ ਉਹ ਹਰਮਹਿੰਦਰ ਕੌਰ ਆ ਜਿਹੜੀ ਜੇਲ੍ਹ 'ਚ ਸਜ਼ਾ ਕੱਟ ਰਹੀ ਆ। ਦੂਜੇ ਪਾਸੇ ਜਿਹੜਾ ਸ਼ਾਇਰ ਅਲੀ ਆ, ਉਹ ਕੋਈ ਵੀ ਕੋਸ਼ਿਸ਼ ਨਹੀਂ ਕਰ ਰਿਹਾ, ਨਾ ਤਾਂ ਹਰਮਹਿੰਦਰ ਕੌਰ ਨੂੰ ਸਜ਼ਾ ਦਿਵਾਉਣ ਦੀ, ਨਾ ਆਪਣੀ ਪਤਨੀ ਦਾ ਇਨਸਾਫ ਲੈਣ ਦੀ। ਦੂਜੇ ਪਾਸੇ ਜਿਹੜੇ ਉਹ ਵਕੀਲ ਨੇ, ਉਹ ਦੇਖਦੇ ਆ ਕਿ ਸਨਾ ਦੇ ਫੋਨ ਦੇ ਉੱਪਰ ਸਨਾ ਦੀ ਭੈਣ ਦੀਆਂ 21 ਮਿਸ ਕਾਲਾਂ ਆਈਆਂ ਹੋਈਆਂ ਨੇ ਥੋੜ੍ਹੇ ਟਾਈਮ ਦੇ ਵਿੱਚ। ਇਹ ਵੀ ਸ਼ੱਕ ਜ਼ਾਹਿਰ ਕੀਤਾ ਜਾਂਦਾ ਹੈ ਕਿ ਇੱਕੋ ਟਾਈਮ ਦੇ ਵਿੱਚ ਉਹਦੀ ਭੈਣ ਵੱਲੋਂ ਇੰਨੀਆਂ ਮਿਸ ਕਾਲਸ ਕਿਉਂ ਆਈਆਂ ਨੇ। ਫਿਰ ਉਹਦੀ ਭੈਣ ਅਦਾਲਤ ਦੇ ਸਾਹਮਣੇ ਪੇਸ਼ ਹੁੰਦੀ ਹੈ ਤੇ ਕਹਿੰਦੀ ਆ ਕਿ ਜਦੋਂ ਸਨਾ ਨੂੰ ਇਸ ਚੀਜ਼ ਦਾ ਪਤਾ ਲੱਗਿਆ ਸੀ ਕਿ ਹਰਮਹਿੰਦਰ ਕੌਰ ਵੀ ਉਸ ਦੀ ਪ੍ਰੇਮਿਕਾ, ਉਸ ਨਾਲ ਨਿਕਾਹ ਹੋ ਚੁੱਕਿਆ, ਤਾਂ ਸਨਾ ਬਹੁਤ ਜ਼ਿਆਦਾ ਡਿਪਰੈਸ਼ਨ ਸੀ। ਉਹਨੇ ਮੈਨੂੰ ਉਸੇ ਟਾਈਮ ਇਹ ਗੱਲ ਫੋਨ ਕਰਕੇ ਦੱਸੀ ਸੀ ਕਿ ਇਹ ਕਹਾਣੀ ਆ, ਕਿ ਇਹ ਕਹਾਣੀ ਸੱਚ ਆ ਦੀਦੀ, ਇਸ ਤਰ੍ਹਾਂ ਹੋ ਗਿਆ। ਤੇ ਉਹ ਉੱਥੋਂ ਅਦਾਲਤ ਆ ਜਿਹੜੀ ਇਹ ਅੰਦਾਜ਼ਾ ਲਾਉਂਦੀ ਆ ਕਿ ਜਦੋਂ ਹਰਮਹਿੰਦਰ ਕੌਰ ਇਹ ਗੱਲਾਂ ਦੱਸ ਕੇ ਉੱਥੋਂ ਚਲੀ ਜਾਂਦੀ ਆ, ਉਸ ਟਾਈਮ ਸਨਾ ਜਿਉਂਦੀ ਸੀ। ਪਰ ਜਦੋਂ ਉਹਦੇ ਮਰਡਰ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਤਾਂ ਉਦੋਂ ਕੋਸ਼ਿਸ਼ ਕਰਦੀ ਹੈ ਸਨਾ ਕਿ ਉਹ ਆਪਦੇ ਹੱਥ ਦੀਆਂ ਨਾੜਾਂ ਨੂੰ ਵੱਢ ਲਵੇ, ਪਰ ਉਹ ਤੋਂ ਨਹੀਂ ਵੱਢਿਆ ਜਾਂਦਾ। ਉਹ ਤੇਜ਼ਧਾਰ ਚਾਕੂ ਦੇ ਨਾਲ ਆਪਦੇ ਪੇਟ ਵਿੱਚ ਵਾਰ ਕਰਦੀ ਆ, ਤਾਂ ਉਸ ਟਾਈਮ ਜਿਹੜਾ ਉਹਦੇ ਪੇਟ ਦੇ ਅੰਦਰ ਬੱਚਾ ਹੁੰਦਾ, ਉਹ ਵੀ ਮੁੱਕ ਚੁੱਕਾ ਹੁੰਦਾ ਤੇ ਆਪ ਵੀ ਉਹਦੀ ਵੀ ਡੈਥ ਹੋ ਜਾਂਦੀ ਆ। ਇਹ ਕੀ ਕਾਰਨ ਬਣਿਆ? ਇਸ ਟਾਈਮ ਅਦਾਲਤ ਸ਼ਸ਼ੋਪੰਜ ਦੇ ਵਿੱਚ ਪੈ ਗਈ, ਲੇਕਿਨ ਦੂਜੇ ਪਾਸੇ ਹੁਣ ਅੱਜ ਦੇ ਟਾਈਮ 'ਚ ਜਿਹੜੀ 17 ਸਾਲ ਦੀ ਜੇਲ੍ਹ ਆ, ਉਹ ਹਰਮਹਿੰਦਰ ਕੌਰ ਭੁਗਤ ਚੁੱਕੀ ਆ। ਲੇਕਿਨ ਜਿਹੜਾ ਸ਼ਾਇਰ ਅਲੀ ਆ, ਉਹ ਹਮੇਸ਼ਾ ਲਈ ਇੰਗਲੈਂਡ ਛੱਡ ਕੇ ਉੱਥੋਂ ਹੋਰ ਦੇਸ਼ ਵਿੱਚ ਮੂਵ ਹੋ ਚੁੱਕਿਆ। ਉਸ 'ਤੇ ਕੋਈ ਵੀ ਐਲੀਗੇਸ਼ਨ ਨਹੀਂ ਆ, ਕੋਈ ਵੀ ਇਲਜ਼ਾਮ ਨਹੀਂ ਆ, ਨਾ ਹੀ ਉਹ ਕਿਸੇ ਪ੍ਰਤੀ ਕੋਈ ਵੀ ਰਿਸਪੌਂਸ ਦਿਖਾ ਰਿਹਾ। ਲੇਕਿਨ ਹਰਮਹਿੰਦਰ ਕੌਰ ਕਹਿੰਦੀ ਆ ਕਿ ਮੈਂ ਇਸ ਕੇਸ ਦੀ ਦੋਸ਼ੀ ਨਹੀਂ ਆ, ਮੈਂ ਇੱਕ ਕੇਸ ਕਤਲ ਨਹੀਂ ਕੀਤਾ, ਇਹ ਕਤਲ ਦਾ ਦੋਸ਼ੀ ਹੋਰ ਆ। ਪਰ ਅਦਾਲਤ ਇਸ ਨੂੰ ਮੰਨਣ ਲਈ ਕਬੂਲ ਨਹੀਂ ਆ। ਨਾ ਤਾਂ ਹਰਮਹਿੰਦਰ ਕੌਰ ਨੇ ਇਹ ਕਤਲ ਕੀਤਾ, ਨਾ ਹੀ ਸਨਾ ਨੇ ਸੁਸਾਈਡ ਕੀਤਾ ਹੈ ਤੇ ਨਾ ਹੀ ਸ਼ਾਇਰ ਅਲੀ ਵੱਲੋਂ ਕੋਈ ਅਪੀਲ ਕੀਤੀ ਗਈ ਆ। ਅਕਸਰ ਇਹ ਅਖੀਰ ਤੇ ਇਹ ਕਤਲ ਦਾ ਜ਼ਿੰਮੇਵਾਰ ਕੌਣ ਆ, ਅੱਜ ਤੱਕ ਇਹ ਇਨਸਾਫ ਨਹੀਂ ਹੋ ਚੁੱਕਾ। ਤੇ ਤੁਹਾਨੂੰ ਕੀ ਲੱਗਦਾ ਕਿ ਇਸ ਕਤਲ ਦਾ ਦੋਸ਼ੀ ਕੌਣ ਹੋ ਸਕਦਾ ਹੈ ਤੇ ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਸੀ, ਜਾਂ ਹਰਮਹਿੰਦਰ ਕੌਰ ਇਸ ਦੀ ਸਾਰੇ ਕਾਸੇ ਦੀ ਜ਼ਿੰਮੇਵਾਰ ਆ, ਜਾਂ ਉਸ ਨੂੰ ਸਜ਼ਾ ਸਹੀ ਹੋਈ ਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਬਹੁਤ ਹੀ ਜ਼ਿਆਦਾ ਤੀਹਰੀ ਤੇ ਡੂੰਘਾਈ ਵਾਲੀ ਆ, ਦਰਦ ਭਰੀ ਆ। ਇੱਕ ਪਾਸੇ ਇੱਕ ਮਾਂ ਬੱਚੇ ਦੀ ਜ਼ਿੰਦਗੀ ਚਲੀ ਜਾਂਦੀ ਆ, ਦੂਜੇ ਪਾਸੇ ਇੱਕ ਪ੍ਰੇਮਿਕਾ ਜਿਹੜੀ ਆਪਦੀ ਸਾਰੀ ਜਵਾਨੀ ਜੇਲ੍ਹ ਵਿੱਚ ਲੰਘਾਉਂਦੀ ਆ, ਤੀਜੇ ਪਾਸੇ ਉਹ ਬੰਦਾ ਕਿ ਜਿਹਨੇ ਹਜ਼ਾਰਾਂ ਕੁੜੀਆਂ ਦੀ ਜ਼ਿੰਦਗੀ ਖਰਾਬ ਕਰਕੇ ਆਪਦੀ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਲਈ ਉੱਥੋਂ ਜਗ੍ਹਾ ਹੀ ਛੱਡ ਕੇ ਚਲਾ ਜਾਂਦਾ। ਕੀ ਅਜਿਹੇ ਮਰਦਾਂ ਨੂੰ ਸਮਾਜ ਵਿੱਚ ਕਿਸ ਤਰ੍ਹਾਂ ਦਾ ਨਾਮ ਦਿੱਤਾ ਜਾਂਦਾ? ਇਹਨਾਂ ਨੂੰ ਸਜ਼ਾ ਦੇਣ ਲਈ ਕੋਈ ਅਦਾਲਤ ਨਹੀਂ ਬਣੀ।
ਅਸੀਂ ਕਹਿੰਦੇ ਹਾਂ ਕਿ ਸਾਡੇ ਮੁਲਕ ਤੋਂ ਬਾਹਰਲੇ ਦੇਸ਼ ਬੜੇ ਤੇਜ਼ ਨੇ, ਬੜੇ ਉਹਨਾਂ ਵਿੱਚ ਬੜਾ ਇਨਸਾਫ ਆ, ਪਰ ਜਦੋਂ ਕਿਸਮਤ ਇਨਸਾਫ ਕਰਨ ਤੇ ਆਉਂਦੀ ਆ ਤਾਂ ਉਦੋਂ ਕਈ ਵਾਰ ਕਿਸੇ ਨੂੰ ਗਲਤ ਸਜ਼ਾ ਵੀ ਦਿੱਤੀ ਜਾਂਦੀ ਆ, ਕਿਸੇ ਦੀ ਨਹੀਂ ਵੀ ਸੁਣੀ ਜਾਂਦੀ। ਇਸੇ ਤਰ੍ਹਾਂ ਹੀ ਹੋਇਆ ਸੀ ਹਰਮਹਿੰਦਰ ਕੌਰ ਦੇ ਨਾਲ। ਇਹਦੇ ਵਿੱਚ ਕੇਸ ਦੇ ਵਿੱਚ ਜਿਹੜੇ ਸੀਨੀਅਰ ਵਕੀਲ ਨੇ, ਉਹਨਾਂ ਨੇ ਆਪਣੀਆਂ ਰਿਟਾਇਰਮੈਂਟ ਤੋਂ ਬਾਅਦ ਵੀ ਇਹ ਫਾਈਲਾਂ ਚੱਕੀਆਂ ਹੋਈਆਂ ਨੇ ਕਿ ਇਸ ਕੇਸ ਦੀ ਗੁੱਥੀ ਕੀ ਆ, ਕਿ ਨਾ ਤਾਂ ਮਰਨ ਵਾਲੀ ਦੱਸ ਕੇ ਗਈ ਆ ਕਿ ਕੌਣ, ਕਿਸ ਨੇ ਉਸ ਨੂੰ ਮਾਰਿਆ, ਨਾ ਹੀ ਕੋਈ ਸਬੂਤ ਨੇ ਤੇ ਨਾ ਹੀ ਕੋਈ ਉਹ ਕੇਸ ਨੂੰ ਅੱਗੇ ਵਧਾਉਣ ਵਾਲਾ, ਕਿਉਂਕਿ ਸਨਾ ਦੇ ਪੇਰੈਂਟਸ ਨੂੰ ਇਸੇ 'ਚ ਸੰਤੁਸ਼ਟੀ ਆ ਕਿ ਹਰਮਹਿੰਦਰ ਕੌਰ ਹੀ ਸਾਡੀ ਕੁੜੀ ਦੀ ਕਾਤਲ ਸੀ, ਉਹਨੂੰ ਸਜ਼ਾ ਮਿਲ ਚੁੱਕੀ ਆ। ਲੇਕਿਨ ਹਰਮਹਿੰਦਰ ਕੌਰ ਕਹਿੰਦੀ ਹੈ ਕਿ ਮੈਂ ਨਜਾਇਜ਼ ਸਜ਼ਾ ਕੱਟੀ ਆ, ਮੈਂ ਇਸ ਦੀ ਦੋਸ਼ੀ ਨਹੀਂ ਸੀ। ਉਹ ਆਪਣੇ ਕੀਤੇ ਪਿਆਰ ਤੇ ਵੀ ਪਛਤਾਵਾ ਜਤਾ ਰਹੀ ਹੈ ਤੇ ਆਪਦੀ ਜ਼ਿੰਦਗੀ ਤੇ ਵੀ। ਕਮੈਂਟ ਕਰਕੇ ਦੱਸਿਓ ਕਹਾਣੀ ਕਿਵੇਂ ਲੱਗੀ, ਕਿ ਇਸ ਦਾ ਅਖੀਰ ਕੀ ਹੋਣਾ ਚਾਹੀਦਾ ਸੀ। ਕੱਲ੍ਹ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।